ਮੈਂ ਅੱਜ ਤੋਂ 4 ਸਾਲ ਪਹਿਲਾਂ ਕੈਨੇਡਾ ਵਿੱਚ ਆਇਆ ਸੀਗਾ। 2020 ਦੇ ਵਿੱਚ ਆਇਆ ਮੈਂ ਕੈਨੇਡਾ ਅਤੇ ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਕੈਨੇਡਾ ਆ ਗਿਆ ਅਤੇ ਮੈਨੂੰ ਇੰਨਾ ਵਧੀਆ ਲੱਗਾ। ਦੋ ਟੈਚੀਆਂ ਦੇ ਵਿੱਚ ਮੈਂ ਆਪਦੇ ਸੁਪਨੇ ਪੂਰੇ ਪੈਕ ਕਰਕੇ ਲੈ ਕੇ ਆਇਆ ਸੀਗਾ ਵੀ ਹਾਂ ਵੀ ਕੈਨੇਡਾ ਪਹੁੰਚ ਗਏ ਹਾਂ, ਹੁਣ ਬਹੁਤ ਵਧੀਆ ਲਾਈਫ ਹੋਊਗੀ। ਜਿਸ ਤਰ੍ਹਾਂ ਸਾਰੇ ਉਮੀਦ ਲੈ ਕੇ ਆਉਂਦੇ ਆ ਵੀ ਅਸੀਂ ਕੈਨੇਡਾ ਜਾ ਕੇ ਕੁਛ ਨਾ ਕੁਛ ਬਣਾਂਗੇ, ਮੈਂ ਵੀ ਇਸੇ ਤਰ੍ਹਾਂ ਆਪਦੇ ਸੁਪਨੇ ਪੂਰੇ ਕਰਨ ਲਈ ਕੈਨੇਡਾ ਆਇਆ ਸੀਗਾ। ਜਦੋਂ ਮੈਂ ਵੈਨਕੂਵਰ ਏਅਰਪੋਰਟ 'ਤੇ ਉਤਰਿਆ, ਉਦੋਂ ਮੇਰਾ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਸੀਗਾ। ਦਿੱਲੀ ਏਅਰਪੋਰਟ 'ਤੇ ਖੜ੍ਹ ਕੇ ਮੈਂ ਸੋਚਦਾ ਪਿਆ ਸੀਗਾ ਕਿ ਰੱਬਾ, ਮੇਰੀਆਂ ਅਰਦਾਸਾਂ ਸੁਣ ਲਈਆਂ ਕਿ ਮੈਂ ਅੱਜ ਕੈਨੇਡਾ ਚੱਲਿਆ ਵਾਂ। ਗੁਰੂਆਂ ਪੀਰਾਂ ਦੀ ਧਰਤੀ ਨੂੰ ਛੱਡ ਕੇ, ਖੇਤ ਜ਼ਮੀਨਾਂ ਛੱਡ ਕੇ, ਜਿੱਥੇ ਕਈ ਕਈ ਸਾਲ ਹੱਥੀਂ ਕੰਮ ਕੀਤਾ ਸੀ। ਮੇਰੀ ਦੇਸ਼ ਦੀ ਧਰਤੀ ਨੂੰ ਛੱਡਣ ਨੂੰ ਦਿਲ ਤਾਂ ਨਹੀਂ ਕਰਦਾ ਸੀਗਾ, ਜਿਹਨੇ ਇੰਨਾ ਕੁਛ ਦਿੱਤਾ। ਉਹ ਵੀ ਦਿਨ ਯਾਦ ਆਉਂਦੇ ਆ ਜਦੋਂ ਸੁਬਾਹ ਟਰੈਕਟਰ ਦੀ ਸੀਟ 'ਤੇ ਬੈਠਣਾ ਅਤੇ ਸ਼ਾਮ ਨੂੰ ਉਤਰਨਾ। ਕਦੇ ਕਣਕ ਵਢਾਉਣੀ, ਕਦੇ ਝੋਨਾ ਵਢਾਉਣਾ। ਇੰਨੀਆਂ ਗੰਦੀਆਂ ਸਰਕਾਰਾਂ ਦੀ ਵਜ੍ਹਾ ਤੋਂ ਸਾਰਾ ਕੁਝ ਛੱਡ ਕੇ ਕੈਨੇਡਾ ਆਉਣਾ ਪਿਆ। ਨਿਕੰਮੀਆਂ ਸਰਕਾਰਾਂ ਕਰਕੇ ਮਜਬੂਰੀ 'ਚ ਬਾਹਰ ਆਉਣਾ ਪੈਂਦਾ।
ਜਦੋਂ ਕੈਨੇਡਾ 'ਚ ਸਨੋਅ ਪੈਂਦੀ ਆ ਨਾ, ਉਦੋਂ ਦਰੱਖਤ, ਘਰ ਘੂਰ ਸਾਰਾ ਕੁਛ ਐਂ ਪੂਰੇ ਭਰ ਜਾਂਦੇ ਆ ਅਤੇ ਵਾਈਟ ਵਾਈਟ ਹੋ ਜਾਂਦੇ ਆ ਉਦੋਂ।
ਸਨੋਅ ਪਈ ਅਤੇ ਜਦੋਂ ਧੁੱਪ ਨਿਕਲਦੀ ਆ, ਉਦੋਂ ਵੱਖਰਾ ਹੀ ਨਜ਼ਾਰਾ ਵਾ। ਵੈਨਕੂਵਰ ਦੀਆਂ ਸਾਰੀਆਂ ਲੋਕੇਸ਼ਨਾਂ ਦੇਖੀਆਂ, ਸਰੀ ਦੀਆਂ ਸਾਰੀਆਂ ਲੋਕੇਸ਼ਨਾਂ ਦੇਖੀਆਂ, ਮੈਂ ਬਹੁਤ ਖੁਸ਼ ਹੋਇਆ। ਇੱਥੋਂ ਦੀਆਂ ਨਦੀਆਂ ਅਤੇ ਪਹਾੜਾਂ ਦਾ ਅਤੇ ਹਰਿਆਲੀ ਦਾ ਕੋਈ ਮੁੱਲ ਨਹੀਂ ਗਾ। ਮੈਂ ਵੀ ਇਹੀ ਚਾਹੁੰਦਾ ਸੀਗਾ ਕਿ ਮੈਂ ਵਧੀਆ ਕਮਾਈ ਕਰਾਂ ਅਤੇ ਵਧੀਆ ਕੰਮ ਕਰਾਂ ਅਤੇ ਮੈਂ ਘਰ ਬਾਰ ਲਵਾਂ ਅਤੇ ਮੈਂ ਇੱਥੇ ਸੈੱਟ ਹੋ ਜਾਵਾਂ ਵਧੀਆ। ਇੱਥੇ ਆ ਕੇ ਮੈਨੂੰ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਅਤੇ ਮੈਨੂੰ ਕੈਨੇਡਾ ਦੀ ਸੱਚਾਈ ਦਾ ਵੀ ਪਤਾ ਲੱਗਿਆ। ਮੈਂ ਇੱਥੇ ਦੇਖਦਾ ਸੀਗਾ ਕਿ ਬਜ਼ੁਰਗ ਕਿੰਨਾ ਮਿਹਨਤ ਮਜ਼ਦੂਰੀ ਕਰਦੇ ਆ ਫਾਰਮਾਂ ਦੇ ਵਿੱਚ ਜਾ ਜਾ ਕੇ ਅਤੇ ਬੇਰੀਆਂ ਤੋੜਦੇ ਆ, ਕੱਦੂ ਤੋੜਦੇ ਆ। ਜਿਹੜੇ ਮੇਰੇ ਭਰਾ ਲੇਬਰ ਵਾਲੇ ਧੁੱਪ ਦੀ ਪਰਵਾਹ ਨਹੀਂ ਕਰਦੇ, ਮੀਂਹ ਹਨੇਰੀ ਦੀ ਪਰਵਾਹ ਨਹੀਂ ਕਰਦੇ, ਉਵੇਂ ਕੰਮ ਕਰਦੇ ਆ। ਅਤੇ ਬੀਬੀਆਂ ਭੈਣਾਂ ਫਾਰਮਾਂ 'ਚ ਜਾ ਕੇ ਆਲੂ ਚੁਗਦੀਆਂ ਵਾ ਅਤੇ ਫਲ ਫਰੂਟ ਪੈਕ ਕਰਦੀਆਂ ਏ ਅਤੇ ਮਿਰਚਾਂ ਵਗੈਰਾ ਚੁੱਕ ਕੇ ਉਹਨਾਂ ਨੇ ਪੈਕ ਕਰਨੀਆਂ। ਅਤੇ ਕਿਹਦਾ ਦਿਲ ਕਰਦਾ ਕੰਮ ਕਰਨ ਨੂੰ? ਮਜਬੂਰੀ ਕਰਕੇ ਸਾਰੇ ਕੈਨੇਡਾ ਆਏ ਆ, ਕੰਮ ਕਰਦੇ ਆ, ਮਿਹਨਤ ਕਰਦੇ ਆ। ਅਤੇ ਕਿਸੇ ਵੀ ਤਰ੍ਹਾਂ ਦਾ ਕੰਮ ਆ ਕੈਨੇਡਾ ਦੇ ਵਿੱਚ, ਮਜਬੂਰੀ ਕਰਕੇ ਕਰਨਾ ਹੀ ਪੈਂਦਾ ਵਾ। ਜਦੋਂ ਬਰਾਊਨ ਜਿਹਾ ਲੈਟਰ ਆਉਂਦਾ, ਉਦੋਂ ਮਨ 'ਤੇ ਟੈਨਸ਼ਨ ਜਿਹੀ ਪੈ ਜਾਂਦੀ ਆ ਵੀ ਇਹ ਹੁਣ ਸਰਕਾਰੀ ਲੈਟਰ ਆ, ਵੀ ਇਹਦਾ ਕੋਈ ਹੁਣ ਪਤਾ ਨਹੀਂ ਕੋਈ ਨਵਾਂ ਹੀ ਖਰਚਾ ਸਾਲਾ ਨਿਕਲ ਆਇਆ ਹੋਣਾ ਕੋਈ, ਅਤੇ ਟੈਨਸ਼ਨ ਪੈ ਜਾਂਦੀ ਆ ਦਿਮਾਗ 'ਤੇ ਅਤੇ ਸੋਚੀ ਜਾਈਦਾ ਵੀ ਕੋਈ ਪਤਾ ਨਹੀਂ ਹੁਣ ਕੀ ਬਣੂਗਾ। ਅਤੇ ਜਦੋਂ ਫੋਨ ਕੋਈ ਖਰਚਾ ਨਿਕਲਦਾ, ਫੋਨ ਦਾ ਬਿੱਲ ਅਤੇ ਬਿਜਲੀ ਦਾ ਬਿੱਲ ਘਰ ਦੇ ਖਰਚੇ ਹੋਰ ਐਰਾ ਵਗੈਰਾ ਕਾਫੀ ਨਿਕਲ ਆਉਂਦੇ ਆ। ਸੋਚੀਦਾ ਵੀ ਹੁਣ ਇਹ ਇੰਨੇ ਖਰਚੇ ਹੁਣ ਕਿੱਦਾਂ ਪੂਰੇ ਕਰਨੇ, ਫਿਰ ਮਨ 'ਤੇ ਟੈਨਸ਼ਨ ਪੈ ਜਾਂਦੀ ਆ ਅਤੇ ਫਿਰ ਬੈਠ ਕੇ ਸੋਚੀਦਾ ਵੀ ਹੁਣ ਕੀ ਕਰਾਂਗੇ, ਵੀ ਇੰਨੇ ਖਰਚੇ ਕਿੱਦਾਂ ਪੂਰੇ ਕਰਨੇ ਆ, ਕਿੱਦਾਂ ਕਵਰ ਕਰਾਂਗੇ। ਫਿਰ ਸਾਰਾ ਸੋਚ ਕੇ ਦੇਖੀਦਾ। ਕਈ ਵਾਰੀ ਤਾਂ ਸਟੂਡੈਂਟ ਭੈਣ ਭਰਾ ਕੰਮ ਲੱਭਣ ਜਾਂਦੇ ਆ ਸਵੇਰੇ ਅਤੇ ਸ਼ਾਮ ਨੂੰ ਮੂੰਹ ਲਟਕਾ ਕੇ ਘਰ ਆ ਜਾਂਦੇ ਆ, ਅਤੇ ਜਦੋਂ ਕੰਮ ਨਹੀਂ ਮਿਲਦਾ ਅਤੇ ਫਿਰ ਬਾਅਦ ਵਿੱਚ ਸੋਚੀਦਾ ਵੀ ਹੋਰ ਦੇਖਦੇ ਹਾਂ। ਫਿਰ ਗਰੋਸਰੀ ਕਰਨ ਜਾਈਦਾ, ਫਿਰ ਗਰੋਸਰੀ 'ਤੇ ਦੇਖੀਦਾ ਵੀ ਇੰਨਾ ਮਹਿੰਗੀ ਆ, ਇੰਨਾ ਵੱਡਾ ਬਿੱਲ ਬਣ ਗਿਆ ਅਤੇ ਇੰਨੇ ਖਰਚੇ ਕਿੱਦਾਂ ਕਵਰ ਕਰਨੇ ਆ। ਜਦੋਂ ਸਾਰਾ ਕੁਝ ਦੇਖੀਦਾ, ਫਿਰ ਐਂਡ 'ਤੇ ਜਾ ਕੇ ਪਰਸ ਖਾਲੀ ਹੁੰਦਾ ਵਾ ਅਤੇ ਫਿਰ ਦੇਖੀਦਾ ਵੀ ਹੁਣ ਪਰਸ ਦੇ ਵਿੱਚ ਇੰਨੇ ਕੁ ਪੈਸੇ ਰਹਿ ਗਏ ਆ ਅਤੇ ਹੁਣ ਅਗਾਂਹ ਕੀ ਕਰਾਂਗੇ, ਖਰਚੇ ਕਿੱਦਾਂ ਕਵਰ ਕਰਾਂਗੇ, ਅਤੇ ਟੈਨਸ਼ਨ ਪੈ ਜਾਂਦੀ ਆ ਮਨ 'ਤੇ। ਅਤੇ ਫਿਰ ਉੱਧਰੋਂ ਜੋਬ ਵੀ ਹਾਫ ਹੁੰਦੀ ਆ, ਘੱਟ ਕੰਮ ਮਿਲਦਾ ਵਾ ਅਤੇ ਪੈਸੇ ਘੱਟ ਬਣਦੇ ਆ। ਜਦੋਂ ਵਰਕ ਪਰਮਿਟ ਖਤਮ ਹੋ ਜਾਂਦੇ ਆ, ਉਦੋਂ ਫਿਰ ਦਿਮਾਗ 'ਤੇ ਨਵੀਂ ਟੈਨਸ਼ਨ ਪੈ ਜਾਂਦੀ ਆ ਕਿ ਹੁਣ ਵਰਕ ਪਰਮਿਟ ਖਤਮ ਹੋ ਗਿਆ, ਹੁਣ ਇੰਨਾ ਇੰਨਾ ਪੈਸਾ ਇਹਨਾਂ ਨੂੰ ਫਿਰ ਦੇਣਾ ਪੈਣਾ ਵਾ। ਫਿਰ LMIA ਵਾਲੇ ਵੀ ਇੰਨਾ ਇੰਨਾ ਪੈਸਾ ਮੰਗਦੇ ਆ, ਫਿਰ ਉਹਨਾਂ ਨੂੰ ਗਿਣ ਕੇ ਉਹਨਾਂ ਦੀ ਤਲੀ 'ਤੇ ਧਰਨੇ ਪੈਂਦੇ ਆ, ਦੇਣੇ ਪੈਂਦੇ ਆ ਜਿੰਨੇ ਉਹ ਮੰਗਦੇ ਆ। ਤੁਹਾਨੂੰ ਪਤਾ ਹੀ ਆ ਕਿ ਇੰਨੇ ਇੰਨੇ ਪੈਸੇ ਲੁਟਾ ਕੇ ਅਤੇ ਬਾਅਦ ਵਿੱਚ ਆਪਣੀਆਂ ਜੇਬਾਂ ਖਾਲੀ ਹੋ ਜਾਂਦੀਆਂ ਵਾ।
ਇਹਨਾਂ 4 ਸਾਲਾਂ 'ਚ ਤਾਂ ਮੈਂ ਇਹੀ ਐਕਸਪੀਰੀਅੰਸ ਕੀਤਾ ਕਿ ਮੈਂ ਹੁਣ ਨਵੇਂ ਖਰਚੇ ਕਿੱਦਾਂ ਕੱਢਣੇ ਆ ਅਤੇ ਮੈਨੂੰ ਹੁਣ ਕੋਈ ਨਵੀਂ ਕੋਈ ਐਕਸਟਰਾ ਕੰਮ ਕੋਈ ਸ਼ੁਰੂ ਕਰਨਾ ਪੈਣਾ, ਜਿਹਦੇ ਨਾਲ ਕਿ ਮੇਰਾ ਖਰਚਾ ਕਵਰ ਹੋ ਸਕੇ ਅਤੇ ਮੈਂ ਆਪਣੇ ਸੁਪਨੇ ਪੂਰੇ ਕਰ ਸਕਾਂ।
ਸੋ ਮੈਂ ਇੱਦਾਂ ਹੀ ਸੋਚਿਆ ਕਿ ਮੈਂ ਐਂਡ 'ਤੇ ਕਿ ਮੈਂ ਔਨਲਾਈਨ ਕੰਮ ਸ਼ੁਰੂ ਕਰਾਂ ਅਤੇ ਮੈਂ ਉਹਦੇ ਨਾਲ ਜਿੱਦਾਂ ਲੋਕ ਸ਼ੁਰੂ ਕੰਮ ਕਰਦੇ ਆ ਔਨਲਾਈਨ ਵੀ ਪੈਸਾ ਕਮਾਉਂਦੇ ਆ, ਅਤੇ ਉੱਦਾਂ ਹੀ ਮੈਂ ਪੈਸਾ ਕਮਾਵਾਂ ਅਤੇ ਮੈਂ ਯੂਟਿਊਬ ਚੈਨਲ ਬਣਾਇਆ ਆਪਣਾ ਅਤੇ ਉਦੋਂ ਯੂਟਿਊਬ ਚੈਨਲ ਦੇ ਥਰੂ ਆਪਾਂ ਤੁਹਾਨੂੰ ਬਲੋਗ ਬਣਾਵਾਂਗੇ ਅਤੇ ਤੁਹਾਨੂੰ ਪੂਰੀਆਂ ਸ਼ੇਅਰ ਕਰਾਂਗੇ ਜੋ ਵੀ ਲੋਕੇਸ਼ਨਾਂ ਨੇ ਇੱਥੋਂ ਦੀਆਂ, ਕਨੇਡਾ ਦੀਆਂ, ਅਤੇ ਬਲੋਗ ਬਣਾਵਾਂਗੇ ਵਧੀਆ ਵਧੀਆ ਅਤੇ ਤੁਹਾਨੂੰ ਦਿਖਾਵਾਂਗੇ ਅਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਣੀਆਂ ਵੀਡੀਓ ਰਾਹੀਂ ਮੈਂ ਤੁਹਾਨੂੰ ਵੱਧ ਤੋਂ ਵੱਧ ਨੌਲੇਜ ਦਊਂਗਾ ਅਤੇ ਮੈਂ ਤੁਹਾਨੂੰ ਦੱਸੂੰਗਾ ਕਿ ਕਿੱਦਾਂ ਪੈਸਾ ਕਮਾਉਣਾ ਔਨਲਾਈਨ ਅਤੇ ਜਿੱਦਾਂ ਮੈਂ ਕਮਾਉਂਦਾ ਵਾਂ ਉਸੇ ਤਰ੍ਹਾਂ ਤੁਸੀਂ ਕਮਾ ਸਕੋ। ਕੋਈ ਵੀ ਔਖਾ ਕੰਮ ਨਹੀਂ ਗਾ ਇਹ, ਜੇ ਆਪਾਂ ਇੱਧਰ ਨੂੰ ਹੋਈਏ ਤਾਂ ਆਪਾਂ ਪੈਸੇ ਕਮਾ ਸਕਦੇ ਹਾਂ ਅਤੇ ਤੁਸੀਂ ਵੀ ਕਮਾ ਸਕਦੇ ਆ ਅਤੇ ਸੁਪਨੇ ਪੂਰੇ ਕਰ ਸਕਦੇ ਆ। ਮੈਂ ਤਾਂ ਔਨਲਾਈਨ ਬਿਜ਼ਨਸ ਦੇ ਨਾਲ ਹੱਥ ਮਿਲਾ ਲਿਆ ਵਾ, ਹੁਣ ਤੁਹਾਡੀ ਵਾਰੀ ਆ, ਤੁਸੀਂ ਕਿੱਦਾਂ ਸੁਪਨੇ ਪੂਰੇ ਕਰਨੇ ਆ। Good luck.